ਇਤਿਹਾਸਕ ਤੌਰ ਦੇ ਉੱਤੇ ਵੀ ਤੇ ਸ੍ਰਿਸ਼ਟੀ ਦੇ ਸਮੇਂ ਦੇ ਨਾਲ ਚੱਲਦਿਆਂ ਬੜਾ ਨਵਾਂ ਵਾ। ਗੁਰੂ ਨਾਨਕ ਸਾਹਿਬ ਦੇ ਜਨਮ ਦੇ ਨਾਲ ਇਸ ਕੌਮ ਦਾ ਜਨਮ ਹੁੰਦਾ ਤੇ ਉਦੋਂ ਤੋਂ ਲੈ ਕੇ ਤੇ ਅੱਜ ਤੱਕਰ ਗੁਰੂਆਂ, ਪੀਰਾਂ, ਜਰਨੈਲਾਂ, ਸ਼ਹੀਦਾਂ, ਜਿੰਨੇ ਜਿੰਨੇ ਵੀ ਉਸ ਸਿਧਾਂਤ ਨਾਲ ਚੱਲ ਕੇ ਸਰੀਰ ਰੂਪੀ ਇਸ ਬੂਟੇ ਨੂੰ ਆਪਣਾ ਖੂਨ ਪਾਇਆ, ਇਸ ਕੌਮ ਨੇ ਕੈਸੀਆਂ ਬਾਦਸ਼ਾਹਤਾਂ ਬਾਦਸ਼ਾਹਤਾਂ ਦੇ ਨਾਲ ਮੱਥਾ ਲਾਇਆ, ਉਹ ਦੁਨੀਆ ਦੇ ਉੱਤੇ ਇਸ ਕੌਮ ਨੇ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਕੀਤਾ। ਬੇਸ਼ੱਕ ਕੁਝ ਤਾਕਤਾਂ ਦੇ ਤੌਰ ਤੇ ਸਾਡਾ ਇਤਿਹਾਸ ਖਾਮੋਸ਼ ਕੀਤਾ ਜਾ ਰਿਹਾ ਵਾ, ਪਰ ਇਤਿਹਾਸ ਕਿਸੇ ਦੇ ਦੱਬਿਆ ਨਹੀਂ ਦੱਬਿਆ ਜਾਂਦਾ।
ਹੂੰ।
ਜੇ ਹਰੇਕ ਮਨੁੱਖ ਨੇ ਆਪ ਦਾ ਇਤਿਹਾਸ ਆਪ ਲਿਖਣਾ ਹੁੰਦਾ ਨਾ, ਫਿਰ ਇਤਿਹਾਸ ਦਾ ਮੂਲ ਤੇ ਸਹੀ ਰੂਪ ਕਿਸੇ ਕੋਲ ਨਾ ਹੁੰਦਾ।
ਹੂੰ। ਹੂੰ।
ਇਤਿਹਾਸ ਸੱਚਾਈ ਨੇ ਪ੍ਰਗਟ ਕਰਨਾ। ਹੁਣ ਕਿਸੇ ਨੂੰ ਪਤਾ ਸੀਗਾ ਇਤਿਹਾਸ ਲਿਖਿਆ ਕਿਹਨੇ? ਤੇ ਦੋ ਕਿਤਾਬਾਂ ਵਾ ਬੜੀਆਂ ਮਹੱਤਵਪੂਰਨ ਸਿੱਖ ਪੰਥ ਦੀਆਂ,
ਹੂੰ।
ਜੋ ਸਾਡੇ ਮੁਸਲਮਾਨ ਵੀਰ ਅੱਲਾ ਯਾਰ ਖਾਂ ਜੋਗੀ, ਜਿਨ੍ਹਾਂ ਗਾਂਜੇ ਸ਼ਹੀਦਾਂ ਲਿਖੀ ਸਾਹਿਬਜ਼ਾਦਿਆਂ ਦੀ, ਸਾਕਾ ਚਮਕੌਰ, ਸਾਕਾ ਸ੍ਰੀ ਫਤਿਹਗੜ੍ਹ ਸਾਹਿਬ, ਜੰਗ ਸਿੰਘਾਂ ਤੇ ਫਰੰਗੀਆਂ ਹਿੰਦ ਤੇ ਪੰਜਾਬ ਦਾ ਜੰਗ ਜਿਹੜਾ ਵਾ ਸ਼ਾਹ ਮੁਹੰਮਦ ਸਾਹਿਬ ਨੇ ਲਿਖਿਆ।
ਹੂੰ।
ਉਦੋਂ ਬਾਅਦ ਜੇ ਹੁਣ ਗੱਲ ਕਰੀਏ ਚੁਰਾਸੀ ਦੇ ਘੱਲੂਘਾਰੇ ਦੀ, ਅਫਜ਼ਲ ਅਹਿਸਾਨ ਅਹਿਸਾਨ ਰੰਧਾਵਾ ਸਾਹਿਬ, ਉਹਨਾਂ ਦੀ ਕਲਮ ਨੇ ਇੱਕ ਦਰਦ ਬਿਆਨ ਕੀਤਾ, ਸੁਣ ਰਾਹੀਆ ਕਰਮਾਂ ਵਾਲਿਆ, ਤੁਹਾਨੂੰ ਅੱਗੇ ਵੀ ਜ਼ਿਕਰ ਕੀਤੀ ਮੈਂ।
ਹੂੰ। ਬਿਲਕੁਲ।
ਜ਼ਰੂਰੀ ਨਹੀਂ ਦੂਜੇ ਸਾਡੇ ਸਨਾਤਨ ਮਤ ਦੇ ਵਿੱਚੋਂ ਵੀ ਕੁਝ ਕਲਮਾਂ ਉੱਠੀਆਂ, ਕਾਦਰੀ ਯਾਰ ਵਰਗੀਆਂ, ਜਿਨ੍ਹਾਂ ਕਵੀਆਂ ਦੇ ਨਾਂ ਪੰਡਤ ਲੱਗਦਾ ਪਿੱਛੇ ਬੰਨੇ, ਉਹਨਾਂ ਵੀ ਆਪਣਾ ਬਣਦਾ ਹਿੱਸਾ ਪਾਇਆ, ਆਪਣੀ ਕਲਮ ਦੇ ਨਾਲ ਦਰੁਸਤ ਤੇ ਸਹੀ ਤੇ ਨਿਰੋਲ ਖਾਲਸੇ ਦਾ ਜੋ ਲਹੂ ਡੁੱਲ੍ਹਵਾਂ ਇਤਿਹਾਸ ਆ ਉਹ ਪੇਸ਼ ਕੀਤਾ।
ਹੂੰ। ਹੂੰ।
ਤੇ ਗਿਲਾ ਇਹ ਆ ਵੀ ਜਿੱਥੇ ਕਿਤੇ ਬਦਸਲੂਕੀ ਕੀਤੀ ਤੇ ਇਤਿਹਾਸ 'ਚ ਹੇਰ ਫੇਰ ਕੀਤੀ ਹੈ ਨਾ, ਉਹਦੇ ਵਿੱਚ ਹਿੱਸਾ ਸਾਡੇ ਆਪਦਿਆਂ ਜ਼ਿਆਦਾ ਪਾਇਆ।